ਹੈਲੋ, ਕਿਵੇਂ ਹੋ ਸਾਰੇ? ਮੈਂ ਪਿਛਲੀ ਵਾਰ ਇੱਕ ਵੀਡੀਓ ਬਣਾਈ ਸੀ ਜਿਹਦੇ ਵਿੱਚ ਆਪਾਂ ਕੁੱਤੇ ਮਾਰ ਦਾਰੂ ਤੋਂ ਪਾਣੀ ਬਣਾਇਆ ਸੀ, ਤੇ ਅੱਜ ਇਸੇ ਤਰ੍ਹਾਂ ਦੀ ਕੋਈ ਵੀਡੀਓ ਬਣਾਵਾਂਗਾ ਮੈਂ, ਕਿਉਂਕਿ ਅੱਜ ਮੈਂ ਕੋਈ ਕੰਮ ਪਾਤੜਾਂ ਸ਼ਹਿਰ ਪੈਂਦਾ ਸਾਡੇ, ਉੱਥੇ ਗਿਆ ਹੋਇਆ ਸੀ। ਤਾਂ ਇੱਕ ਬਾਬਾ ਲੋਕਾਂ ਨੂੰ ਇਕੱਠਾ ਕਰਕੇ ਆਪਣੇ ਜਾਦੂ ਟੂਣੇ, ਆਪਣੇ Chamatkar ਨਾਲ ਉਹਨਾਂ ਤੋਂ ਪੈਸੇ ਠੱਗ ਰਿਹਾ ਸੀ, ਜਾਂ ਆਪਾਂ ਕਹਿ ਸਕਦੇ ਹਾਂ ਕਮਾ ਰਿਹਾ ਸੀ। ਉਹਨੇ ਕਈ Chamatkar ਦਿਖਾਏ। ਮੈਨੂੰ ਸਭ ਤੋਂ ਵਧੀਆ Chamatkar ਲੱਗਾ ਕਿ ਉਹਨੇ ਦੁੱਧ ਨੂੰ ਬਿਨਾਂ ਕਿਸੇ ਅੱਗ ਤੋਂ, ਬਿਨਾਂ ਕਿਸੇ ਟੈਂਪਰੇਚਰ ਤੋਂ ਉਬਾਲ ਦਿੱਤਾ। ਇਹ ਦੇਖ ਕੇ ਮੈਂ ਬਹੁਤ ਹੈਰਾਨ ਹੋਇਆ। ਫਿਰ ਮੈਂ ਸੋਚਿਆ ਕਿਉਂ ਨਾ ਇਹੀ Chamatkar ਮੈਂ ਆਪਣੇ ਘਰੇ ਜਾ ਕੇ ਕਰਾਂ। ਤੋ ਮੈਂ ਕੀ ਕੀਤਾ, ਦੇਖੋ ਇਹ ਦੋਸਤੋ ਦੁੱਧ ਹੈ, ਤੁਸੀਂ ਦੇਖ ਸਕਦੇ ਹੋ ਬਿਲਕੁਲ ਦੁੱਧ ਹੈ ਇਹ। ਇਹਨੂੰ ਆਪਾਂ ਬਿਨਾਂ ਕਿਸੇ ਅੱਗ ਤੋਂ, ਬਿਨਾਂ ਕਿਸੇ ਟੈਂਪਰੇਚਰ ਤੋਂ ਇਹਨੂੰ 100 ਡਿਗਰੀ ਤੇ ਉਬਾਲਾਂਗੇ। ਕਿਵੇਂ ਉਬਾਲਾਂਗੇ ਇਹ ਤੁਸੀਂ ਦੇਖੋ। ਇਹ ਚ ਆਪਾਂ ਪਾ ਦਾਂਗੇ। ਮੇਰੇ ਕੋਲ ਦੋਸਤੋ ਅੱਗ ਤਾਂ ਹੈ ਨਹੀਂ, ਇਹ ਮੇਰੀ ਕਿਤਾਬ ਹੈ। ਆਪਾਂ ਕਿਤਾਬ ਦੀ ਸ਼ਕਤੀ ਨਾਲ ਦੁੱਧ ਨੂੰ 100 ਡਿਗਰੀ ਟੈਂਪਰੇਚਰ ਤੇ ਉਬਾਲਾਂਗੇ। ਇਹ ਦੇਖੋ, ਮੈਂ ਇੱਥੇ ਰੱਖਤੀ ਕਿਤਾਬ, ਇਹ ਆਪਾਂ ਟਰੇ, ਬਾਟੀ ਜੀ ਰੱਖਤੀ। ਇਹ ਦੋਸਤੋ ਦੁੱਧ ਹੈ, ਇਹ ਅਸੀਂ ਮੁੱਲ ਲੈਂਦੇ ਆ, 70 ਰੁਪਏ ਕਿਲੋ ਲੈਂਦੇ ਆ ਅਸੀਂ ਘਰੇ। ਇਹਦੇ ਨਾਲ ਮੈਂ ਤੁਹਾਨੂੰ ਬਿਨਾਂ ਕਿਸੇ ਅੱਗ ਤੋਂ ਸਿਰਫ ਕਿਤਾਬ ਦੀ ਸ਼ਕਤੀ ਨਾਲ ਇਹਨੂੰ ਆਪਾਂ 100 ਡਿਗਰੀ ਟੈਂਪਰੇਚਰ ਤੇ ਉਬਾਲ ਕੇ ਦਿਖਾਵਾਂਗੇ। ਇਹ ਦੇਖੋ ਦੁੱਧ ਹੈ ਦੋਸਤੋ, ਮੈਂ ਤੁਹਾਨੂੰ ਪੀ ਕੇ ਦਿਖਾਨਾ, ਠੀਕ ਹੈ। ਹੁਣ ਦੋਸਤੋ ਮੈਂ ਥੋੜਾ ਇਹ 'ਚ ਥੋੜਾ ਜਾਦੂ ਮਾਰ ਲੈਣਾ, ਠੀਕ ਹੈ। ਦੇਖੋ ਦੋਸਤੋ, ਹੁਣ ਆਪਾਂ ਇਸ 'ਚ ਪਾਵਾਂਗੇ, ਮੇਰੀ ਕਿਤਾਬ 'ਚ ਇੰਨੀ ਸ਼ਕਤੀ ਹੈ ਕਿ ਆਪਾਂ ਇਸ ਦੁੱਧ ਨੂੰ 100 ਡਿਗਰੀ ਤੇ ਉਬਾਲਾਂਗੇ। ਕਰੀਏ ਸਟਾਰਟ? ਚਲੋ ਜੀ। ਦੋਸਤੋ, ਦੁੱਧ ਉਬਲਣਾ ਸਟਾਰਟ ਹੋ ਚੁੱਕਿਆ, ਦੇਖੋ। ਤੁਸੀਂ ਦੇਖ ਸਕਦੇ ਹੋ ਦੋਸਤੋ, ਦੁੱਧ ਚੋਂ ਭਾਫ ਕਿਵੇਂ ਨਿਕਲ ਰਹੀ ਹੈ, ਉਬਲ ਰਿਹਾ ਦੁੱਧ ਸਾਡਾ। ਦੇਖੋ, ਦੇਖੋ, ਦੇਖੋ ਦੋਸਤੋ, ਕਿਵੇਂ ਦੁੱਧ ਕਿਵੇਂ ਉਬਲਦਾ ਪਿਆ ਹੈ, ਬਿਨਾਂ ਕਿਸੇ ਅੱਗ ਤੋਂ, ਬਿਨਾਂ ਕਿਸੇ, ਸਿਰਫ ਮੇਰੇ ਕਿਤਾਬ ਦੀ ਸ਼ਕਤੀ ਨਾਲ ਦੁੱਧ ਉਬਲਦਾ ਪਿਆ ਦੋਸਤੋ, ਤੁਸੀਂ ਦੇਖ ਸਕਦੇ ਹੋ। ਆਹ ਦੇਖੋ ਦੋਸਤੋ, ਕਿਵੇਂ ਕਿਵੇਂ ਦੁੱਧ ਨਿਕਲ ਗਿਆ ਸਾਡਾ ਉਬਲ ਕੇ, ਜਿਵੇਂ ਗੈਸ ਤੇ ਨਿਕਲਦਾ ਉਵੇਂ ਹੀ ਦੋਸਤੋ ਦੁੱਧ ਨਿਕਲ ਗਿਆ। ਸਿਰਫ ਕਿਤਾਬ ਦੀ ਸ਼ਕਤੀ ਹੈ, ਇਹ ਕਿਤਾਬ ਹੈ, ਹਨਾ, ਤੁਸੀਂ ਦੇਖ ਸਕਦੇ ਹੋ। ਕਦੋਂ ਤੋਂ ਮੇਰੀ ਕਿਤਾਬ ਵੀ ਗੰਦੀ ਹੋ ਗਈ, ਹਨਾ। ਅਜੇ ਦੁੱਧ ਉਬਲਦਾ ਪਿਆ ਦੋਸਤੋ, ਦੇਖੋ ਕਿਵੇਂ।
ਅਜੇ ਵੀ ਦੋਸਤੋ ਤੁਸੀਂ ਦੇਖ ਸਕਦੇ ਹੋ ਕਿਵੇਂ ਦੁੱਧ 'ਚ ਧੂੰਆਂ ਨਿਕਲ ਰਿਹਾ ਹੈ, ਭਾਪ ਨਿਕਲਦੀ ਪਈ ਹੈ। ਮੇਰੀ ਸਾਰੀ ਕਿਤਾਬ ਖਰਾਬ ਕਰਤੀ ਦੋਸਤੋ ਤੁਸੀਂ। ਤੁਸੀਂ ਦੇਖ ਸਕਦੇ ਹੋ। ਚਲੋ ਕੈਮਰਾ ਆਪਾਂ ਸਾਈਡ 'ਚ ਰੱਖ ਦਿੰਦੇ ਹਾਂ ਹੁਣ। ਆਹ ਦੇਖੋ, ਸਾਰਾ ਦੁੱਧ। ਦੋਸਤੋ, ਦੁੱਧ ਤਾਂ ਉਬਲ ਗਿਆ, ਪਰ ਮੇਰੀ ਕਿਤਾਬ ਵੀ ਥੋੜੀ ਜਿਹੀ ਖਰਾਬ ਹੋ ਗਈ। ਦੋਸਤੋ, ਮੇਰਾ ਵੀਡੀਓ ਬਣਾਉਣ ਦਾ ਮਕਸਦ ਸਿਰਫ ਇੰਨਾ ਹੈ ਕਿ ਪਖੰਡ ਤੋਂ ਬਚੋ। ਪਖੰਡ ਦੇ ਆਪਾਂ ਬਿਲਕੁਲ ਵਿਰੋਧੀ ਹਾਂ ਦੋਸਤੋ। ਦੁਨੀਆ 'ਚ ਐਸਾ ਕੋਈ ਵੀ Chamatkar ਨਹੀਂ ਹੈ, ਐਸਾ ਕੋਈ ਵੀ ਚਮਤਕਾਰੀ ਬਾਬਾ ਨਹੀਂ ਹੈ ਜੋ ਇੱਕ ਗਲਾਸ ਰੱਖਤਾ ਮੈਂ, ਇਹ ਗਲਾਸ ਨੂੰ ਇੱਥੋਂ ਐਂ ਕਰਕੇ ਦਿਖਾ ਦੇ, 1 ਇੰਚ ਵੀ ਨਹੀਂ ਸਰਕਾ ਸਕਦਾ ਕੋਈ। ਅਗਰ ਕੋਈ ਸਰਕਾ ਸਕਦਾ ਹੈ ਤਾਂ ਪੰਜਾਬ ਦੀ Taraksheel ਸੁਸਾਇਟੀ ਉਹਨੂੰ 5 ਲੱਖ ਦਾ ਇਨਾਮ ਦਿੰਦੀ ਹੈ। ਇਹ ਗਲਾਸ ਇੱਥੇ ਹੈ, ਇਹਨੂੰ ਕੁਝ ਨਹੀਂ ਕਰਨਾ, ਆਪਣੇ ਮੰਤਰ ਨਾਲ, ਬਿਨਾਂ ਕਿਸੇ ਧੋਖੇ ਧੜੀ ਤੋਂ, ਆਪਣੀ ਸ਼ਕਤੀ ਨਾਲ ਇੱਥੋਂ ਐਂ ਕਰਨਾ ਹੈ। ਜੇ ਕੋਈ ਕਰ ਸਕਦਾ ਹੈ ਤਾਂ ਪੰਜਾਬ ਦੀ Taraksheel ਸੁਸਾਇਟੀ ਉਹਨੂੰ ਚੈਲੰਜ ਕਰਦੀ ਹੈ, ਉਹਨੂੰ ਐਕਸੈਪਟ ਕਰੋ ਤੇ ਇਨਾਮ ਜਿੱਤੋ। ਲੋਕਾਂ ਤੋਂ ਮੰਗਣ ਦੀ ਕੀ ਲੋੜ ਹੈ? ਸਹੀ ਗੱਲ ਹੈ। ਸੋ ਦੋਸਤੋ, ਪਖੰਡਵਾਦ ਤੋਂ ਬਚੋ, ਆਪਣੇ ਦਿਮਾਗ ਦੀ ਵਰਤੋਂ ਕਰੋ। ਤੇ ਜਿਹੜਾ ਗਰੀਬ ਹੁੰਦਾ ਹੈ, ਜਦੋਂ ਉਹ ਪਖੰਡੀ ਬਾਬਿਆਂ ਕੋਲ ਜਾਂਦਾ ਹੈ, ਤਾਂ ਉਹ ਗਰੀਬ ਬੰਦਾ ਹੋਰ ਗਰੀਬ ਹੋ ਜਾਂਦਾ ਹੈ। ਪਹਿਲਾਂ ਤੋਂ ਜਿੰਨਾ ਪਹਿਲਾਂ ਗਰੀਬ ਹੈ, ਉਸ ਤੋਂ ਵੀ ਜ਼ਿਆਦਾ ਗਰੀਬ ਹੋ ਜਾਂਦਾ ਹੈ ਦੋਸਤੋ। ਉਹ ਜਾਂਦਾ ਤਾਂ ਤਾਂ ਹੈ ਵੀ ਮੇਰੇ ਘਰੇ ਸੁੱਖ ਸ਼ਾਂਤੀ ਹੋਵੇ ਨਾ, ਮੇਰੇ ਕਮਾਈ 'ਚ ਵਾਧਾ ਹੋਵੇ। ਉਹਦੇ ਕਮਾਈ 'ਚ ਵਾਧਾ ਨਹੀਂ ਹੁੰਦਾ, ਘਾਟਾ ਜ਼ਰੂਰ ਹੋ ਜਾਂਦਾ। ਸੋ ਮਿਲਦੇ ਹਾਂ ਦੋਸਤੋ ਇਹੋ ਜਿਹੀ ਹੋਰ ਵੀਡੀਓ ਨਾਲ। ਸਾਡੇ ਨਾਲ।